ਗੁਰਸੰਗਤ ਜੀ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਦ ਪਿਤਾ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ, ਸ਼ਹਾਦਤ ਤੋਂ ਬਾਅਦ ਮੇਰੇ ਸਤਿਗੁਰੂ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੇਰੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਆਪ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ। ਜਦੋਂ ਆਪਾਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਮੱਥਾ ਟੇਕਦੇ ਹਾਂ, ਉਹ ਥੜਾ ਸਾਹਿਬ ਸ਼ੀਸ਼ੇ ਦੇ ਵਿੱਚ ਸਾਹਮਣੇ ਦਰਸ਼ਨ ਹੁੰਦੇ ਆ, ਛੋਟੀਆਂ ਇੱਟਾਂ। ਉਹ ਸਮਰੱਥ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਜੀ ਦਾ ਆਪਣੇ ਕਰ ਕਮਲਾਂ ਨਾਲ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਦਾ ਬਣਾਇਆ ਹੋਇਆ ਉਹ ਅਕਾਲ ਤਖਤ ਸਾਹਿਬ ਦਾ ਥੜਾ ਹੈ। ਅਕਾਲ ਤਖਤ ਸਾਹਿਬ ਦੀ ਸਿਰਜਣਾ ਇਤਿਹਾਸ ਦੇ ਬੋਲ ਨੇ, ਸੁਧਾ ਸਰੋਵਰ ਤਟ ਵਿਸਾਲ, ਗੁਰ ਰਚਿਓ ਬੁੰਗਾ ਤਖਤ ਅਕਾਲ। ਅੰਮ੍ਰਿਤ ਸਰੋਵਰ ਦੇ ਕਿਨਾਰੇ ਤੇ ਹਰਮੰਦਰ ਸਾਹਿਬ ਦੇ ਸਾਹਮਣੇ, ਦਰਸ਼ਨੀ ਡਿਉਢੀ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਰਚਿਆ। ਅਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ, ਬਾਬਾ ਜੀ ਸਾਨੂੰ ਹੁਣ ਦੋ ਸ੍ਰੀ ਸਾਹਿਬ ਆਪ ਪਹਿਨਾਉਣਾ ਕਰੋ। ਇਤਿਹਾਸ ਦੇ ਬੋਲ ਨੇ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਪੰਜ ਚੋਂ ਸਤਿਗੁਰ ਕੇ ਲੈ ਨਾਮ, ਦੁਵੈ ਖੜਗ ਗਹਿ ਬਹੁ ਅਬਰਾਮ। ਬਹੁਤ ਸਾਰੀਆਂ ਸੁੰਦਰ ਸ੍ਰੀ ਸਾਹਿਬਾਂ ਦੋ ਬਾਬਾ ਬੁੱਢਾ ਜੀ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਜੀ ਦੇ ਪਹਿਨਾਈਆਂ। ਸਤਿਗੁਰ ਜੁਗ ਧਾਰਨ ਕਰ ਲੀਨ, ਇੱਕ ਮੀਰੀ ਦੀ ਪੀਰੀ ਦੀ ਉਚਾਰਨ ਕੀਨ। ਆਪ ਮੇਰੇ ਸਤਿਗੁਰੂ ਜੀ ਨੇ ਸੰਗਤ ਨੂੰ ਸੰਬੋਧਨ ਕਰਕੇ ਦੱਸਿਆ ਵੀ ਭਾਈ ਇੱਕ ਮੀਰੀ ਦੀ ਹੈ, ਇੱਕ ਪੀਰੀ ਦੀ। ਮੀਰੀ ਤਾਂ ਜੋ ਆਪ ਗੁਰੂ ਨਾਨਕ ਤੋਂ ਚੱਲੀ ਆਉਂਦੀ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਹ ਪੀਰੀ ਚੱਲੀ ਆਉਂਦੀ ਸੀ ਆਦਿ ਗੁਰੂ ਨਾਨਕ ਤੋਂ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਰਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਮੈਂ ਸੰਖੇਪ ਜਿਹੀ ਬੇਨਤੀ ਕਰਨੀ ਆ, ਜਿੱਥੇ ਮੇਰੇ ਸਤਿਗੁਰੂ ਨੇ ਮੀਰੀ ਤੇ ਪੀਰੀ ਦੀਆਂ ਸ੍ਰੀ ਸਾਹਿਬਾਂ ਪਹਿਨੀਆਂ, ਉੱਥੇ ਉਸੇ ਸਮੇਂ ਹੀ ਸੰਮਤ ਬਿਕਰਮੀ 1665 ਸ੍ਰੀ ਅਕਾਲ ਤਖਤ ਸਾਹਿਬ ਅਕਾਲ ਬੁੰਗੇ ਤੇ ਸਤਿਗੁਰੂ ਜੀ ਨੇ Nishan Sahib ਝੁਲਾਇਆ। ਰਾਤੀ ਵੀ ਮੈਂ ਬੇਨਤੀ ਕੀਤੀ ਸੀ, ਇਤਿਹਾਸ ਦੇ ਬੋਲ ਨੇ, ਅਸਮਾਨ ਵਿੱਚ ਫੁਰਲਾ ਨਿਸ਼ਾਨ, ਜੇ ਚਮਕ ਦੇਖ ਤਲ ਤਲ ਜਾਣ। ਐਸਾ ਨਿਸ਼ਾਨ ਗੁਰੂ ਦਾ ਝੂਲਦਾ ਚਮਕਦਾ ਸੀ, ਜਿਸ ਨੂੰ ਦੇਖ ਕੇ ਆਕਾਸ਼ੀ ਬਿਜਲੀ ਵੀ ਸ਼ਰਮਿੰਦੀ ਹੁੰਦੀ ਸੀ।
ਇੰਦਰ ਦੇਵਤੇ ਦੀ ਸਭਾ ਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਦੀ ਸਭਾ ਨੂੰ ਦੇਖ ਕੇ ਸ਼ਰਮਿੰਦੀ ਹੁੰਦੀ ਸੀ। ਉਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ Nishan Sahib ਦੀ ਸ਼ੁਰੂਆਤ ਕੀਤੀ ਹੈ। ਨਿਸ਼ਾਨ ਝੰਡੇ ਵੱਖ-ਵੱਖ ਕੌਮਾਂ ਦੇ ਹੋਇਆ ਕਰਦੇ ਨੇ। ਹਰ ਦੀਨ ਹਰ ਮਜ਼ਹਬ ਦੇ ਵੱਖ-ਵੱਖ ਝੰਡੇ ਹਨ, ਵੱਖ-ਵੱਖ ਮੁਲਕਾਂ ਦੇ ਵੀ ਝੰਡੇ ਨੇ। ਆਪਾਂ ਇੱਥੇ ਵੀ ਅਮਰੀਕਾ ਦੇ ਵਿੱਚ ਦੇਖਦੇ ਹਾਂ, ਇੱਕ ਇੱਥੋਂ ਦਾ ਵੱਖਰਾ ਜਿਹੜਾ ਸਾਰੇ ਅਮਰੀਕਾ ਦੇ ਅੰਦਰ ਇੱਕੋ ਹੀ ਚਿੰਨ੍ਹ ਹੈ, ਉਹ ਝੰਡਾ ਹੈ। ਤੇ ਬਾਕੀ ਜਿਹੜੀਆਂ ਵੱਖ-ਵੱਖ ਇੱਥੋਂ ਦੇ ਸੂਬੇ ਨੇ, ਜਿਵੇਂ ਆਪਾਂ ਸੂਬੇ ਵੱਖ-ਵੱਖ ਕਹਿੰਦੇ ਇੰਡੀਆ ਦੇ ਅੰਦਰ, ਤੇ ਉਹ ਵੱਖ-ਵੱਖ ਵੀ ਇੱਥੇ ਝੰਡੇ ਵੇਖੇ ਜਾਂਦੇ ਨੇ। ਪਰ ਇਸੇ ਤਰ੍ਹਾਂ ਪਾਕਿਸਤਾਨ ਦਾ ਜਾਂ ਹਿੰਦੁਸਤਾਨ ਦਾ, ਹੋਰ ਮੁਲਕਾਂ ਦੇ ਆਪਣੇ ਆਪਣੇ ਵੱਖਰੇ ਝੰਡੇ ਨੇ, ਵੱਖਰੇ ਨਿਸ਼ਾਨ ਹਨ। ਦੀਨੀ ਝੰਡੇ ਵੀ ਵੱਖਰੇ ਹੋਇਆ ਕਰਦੇ ਨੇ। ਜਿਵੇਂ ਇਸਲਾਮ ਧਰਮ ਦਾ ਝੰਡਾ ਜਿਹੜਾ ਉਹ ਹੈਦਰੀ ਆ, ਤੇ ਸਾਡਾ ਸਿੱਖ ਧਰਮ ਦਾ ਜਿਹੜਾ ਝੰਡਾ ਹੈ ਉਹ ਕੇਸਰੀ ਝੰਡਾ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਚੱਲਿਆ ਆਉਂਦਾ ਹੈ। ਇਹ ਨਿਸ਼ਾਨ ਕੇਸਰੀ ਛੇਵੇਂ ਪਾਤਸ਼ਾਹ ਤੋਂ ਝੁਲਾਇਆ ਹੋਇਆ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੱਕ ਕੇਸਰੀ ਅੱਜ ਤੱਕ ਖਾਲਸਾ ਪੰਥ ਦੇ ਅੰਦਰ ਕੇਸਰੀ ਆ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਜਿਹੜਾ ਕਮਰ ਕਸਾ ਸੀ ਉਹ ਨੀਲੇ ਰੰਗ ਦਾ Nishan Sahib ਦੇ ਉੱਤੇ, ਇਹ ਪ੍ਰਥਾ ਮਰਜ਼ਾਦਾ ਬਾਬਾ ਅਕਾਲੀ ਫੂਲਾ ਸਿੰਘ ਜੀ ਤੋਂ ਕਾਇਮ ਹੋਈ ਹੈ, ਜਿਹੜਾ ਕਮਰ ਕਸਾ ਨੀਲੇ ਰੰਗ ਦਾ Nishan Sahib ਦੇ ਉੱਤੇ ਕੀਤਾ ਜਾਂਦਾ ਹੈ। ਰਹੋ ਵਿਚਾਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ। ਮੈਂ ਰਾਤੀ ਵੀ ਬੇਨਤੀ ਕੀਤੀ ਸੀ, ਜਦੋਂ ਸਤਮ ਗੁਰੂ ਜੀ ਦਾ ਨਾਲ 2200 ਘੋੜਾ ਸਵਾਰ ਚੱਲਦੇ ਸਨ, ਨਾਲ ਮੂਹਰੇ ਇੱਕ Nishan Sahib ਚੱਲਦਾ, ਨਾਲ ਧੌਂਸਾ ਨਗਾਰਾ ਵੀ ਵੱਜਦਾ ਸੀਗਾ। ਸਜੇ ਨਿਸ਼ਾਨ ਨਿਸ਼ਾਨ ਵਜਾਏ ਹੈ, ਜੇ ਸੁਣ ਪਿਕ ਸਭ ਭੂਪ ਲਜਾਏ ਹੈ। ਵੱਡੇ ਵੱਡੇ ਰਾਜੇ ਸ਼ਰਮਿੰਦੇ ਸ਼ਰਮਿੰਦੇ ਹੁੰਦੇ ਸਨ। ਇਸੇ ਤਰ੍ਹਾਂ ਜਦੋਂ ਇਤਿਹਾਸ ਨੂੰ ਅੱਗੇ ਪੜ੍ਹਦੇ ਹਾਂ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਗਤ ਗੁਰੂ, ਜਿਸ ਗੁਰੂ ਨੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਕੀਤੀ ਜਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਮੇਰੇ ਗੁਰੂ ਤੇਗ ਬਹਾਦਰ ਜੀ ਜਦੋਂ ਧਮਤਾਨ ਸਾਹਿਬ ਦੇ ਧਰਤੀ ਦੇ ਉੱਤੇ ਸੁਭਾਏਮਾਨ ਨੇ, ਉਸ ਵੇਲੇ ਸਤਿਗੁਰੂ ਦੇ ਨਾਲ ਬਹੁਤ ਸਾਰੇ ਹੋਰ ਵੀ ਸਾਧੂ ਨੇ, ਇਤਿਹਾਸ ਜ਼ਿਕਰ ਆਉਂਦਾ ਹੈ, ਮੈਂ ਵਿਸਥਾਰ 'ਚ ਨਹੀਂ ਜਾਣਾ। ਇੱਕ ਗੁਰੂ ਕਾ ਅਨੰਨ ਪਿਆਰਾ ਜਿਹਦਾ ਨਾਂ ਤਾਂ ਸੀਗਾ ਨੰਦ ਲਾਲ, ਤੇ ਪਰ ਭਾਈ ਮੀਹਾਂ ਕਰਕੇ ਗੁਰੂ ਜੀ ਨੇ ਉਹਨੂੰ ਨਿਵਾਜਣਾ ਕੀਤਾ। ਕਾਰਨ ਇਹ ਸੀ, ਸਾਰੇ ਗੁਰਸਿੱਖਾਂ ਦਾ ਉਹ ਜਲ ਲਿਆ ਕਰਕੇ ਇਸ਼ਨਾਨ ਕਰਾਉਂਦਾ ਸੀ। ਧਮਤਾਨ ਦੇ ਇਲਾਕੇ ਦੇ ਵਿੱਚ ਮਾਰੂ ਥਲ, ਰੇਤਲੀ ਧਰਤੀ, ਪਾਣੀ ਕਿਤੇ ਲਾਗੇ ਹੈ ਨਹੀਂ ਸੀ, ਇਤਿਹਾਸ ਦੱਸਦਾ ਹੈ। ਤੇ ਲੰਗਰ ਦੇ ਵਿੱਚ ਵੀ ਉਹ ਜਲ ਪਾਉਂਦਾ ਸੀ, ਸਾਰੇ ਗੁਰਸਿੱਖਾਂ ਨੂੰ ਛਕਣ ਲਈ ਵੀ ਛਕਾਉਂਦਾ ਸੀ। ਤੇ ਉੱਥੇ ਰੇਤਾ ਉੱਡਦਾ ਸੀ ਵੀ ਮੇਰੇ ਸਮਰੱਥ ਗੁਰੂ ਜੀ ਇੱਥੇ ਸੁਭਾਏਵਾਨ ਨੇ। ਛਿੜਕ ਛਿੜਕ ਕੇ ਪਾਣੀ ਮੀਂਹ ਦੀ ਤਰ੍ਹਾਂ ਉਹ ਵਰਖਾ ਕਰ ਦਿੰਦਾ ਸੀ। ਤੇ ਸਤਿਗੁਰੂ ਨੇ ਭਾਈ ਮੀਹੇ ਨਾਮ ਦੇ ਨਾਲ ਫਿਰ ਉਹਨੂੰ ਸਤਿਕਾਰਿਆ। ਇਤਿਹਾਸ ਵਿੱਚ ਵੀ ਉਹਨੂੰ ਭਾਈ ਮੀਹਾ ਕਰਕੇ ਜਾਣਿਆ ਜਾਂਦਾ ਹੈ। ਮਹਾਕਵੀ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਹੈ, ਸਭ ਸਿੱਖਨ ਇਸ਼ਨਾਨ ਕਰਾਵੈ, ਲੰਗਰ ਹੇਤ ਜਲ ਭਰ ਲਿਆਵੈ।
ਬਹੁਤ ਸਾਰਾ। ਤੇ ਇੱਥੋਂ ਤੱਕ ਕਿ ਇਸ ਸੇਵਾ 'ਚ ਜੁਟਿਆ ਹੋਇਆ ਆਪਣੇ ਸਰੀਰ ਦੀ ਪਰਵਾਹ ਨਹੀਂ ਸੀ ਕਰਦਾ। ਇੱਕ ਵਾਰ ਸਤਿਗੁਰੂ ਸਾਹਿਬ ਜੀ ਦੇ ਮਹਿਲ ਸਾਡੇ ਜਗਤ ਮਾਤਾ ਜੀ ਦੀ ਨਿਗਾਹ ਪਿਆ, ਜਦੋਂ ਭਾਈ ਮੀਹਾਂ ਆਪਣਾ ਸਿਰ ਦੇ ਉੱਤੋਂ ਦਸਤਾਰਾ ਖੋਲ ਰਿਹਾ ਸੀ ਤੇ ਕੰਘਾ ਕਰਨ ਦੀ ਔਸਤ ਸੀ, ਤਾਂ ਸਿਰ ਵਿੱਚ ਕਿਰਮ ਪਏ ਹੋਏ ਮਾਤਾ ਜੀ ਦੇ ਨਜ਼ਰ ਪਏ ਤੇ ਮਾਤਾ ਜੀ ਨੇ ਸਮਰੱਥ ਗੁਰੂ ਜੀ ਦੇ ਕੋਲ ਬੇਨਤੀ ਕੀਤੀ। ਮਹਾਰਾਜ ਮੁਸਕਰਾਏ, ਹੱਸੇ। ਇਤਿਹਾਸ ਵਿੱਚ ਬੜੇ ਵਿਸਥਾਰ ਨਾਲ ਜ਼ਿਕਰ ਹੈ, ਪਰ ਮੇਰੇ ਸਤਿਗੁਰੂ ਭਾਈ ਮੀਹੇ ਨੂੰ ਕੋਲ ਬੁਲਾ ਕਰਕੇ ਉਹਦੀ ਸੇਵਾ ਤੇ ਇੰਨੇ ਤੁਰਪੇ। ਉਸ ਵੇਲੇ ਇੱਕ ਤਾਂ ਬਲਦ ਸਤਿਗੁਰੂ ਜੀ ਦੇ ਪਾਸ ਸੀ, ਦੱਖਣੀ ਬਲਦ ਇਤਿਹਾਸ ਉਹਨੂੰ ਦੱਸਿਆ, ਦੱਖਣ ਦੇ ਇਲਾਕੇ ਚੋਂ ਲਿਆ ਹੋਇਆ ਇੱਕ ਉਹ ਗੁਰੂ ਜੀ ਨੇ ਉਸ ਨੂੰ ਦਿੱਤਾ। ਇੱਕ ਸਤਿਗੁਰੂ ਜੀ ਨੇ ਭਗਵਾਂ ਬਸਤਰ ਪਹਿਨਾ ਕੇ ਝੰਡਾ ਨਿਸ਼ਾਨ ਸਤਿਗੁਰੂ ਜੀ ਨੇ ਭਾਈ ਮੀਹੇ ਦੀ ਸੇਵਾ ਤੇ ਪ੍ਰਸੰਨ ਹੋ ਕੇ ਉਹਨੂੰ ਬਖਸ਼ਿਆ। ਇੱਕ ਧੌਂਸਾ ਨਗਾਰਾ ਦਮਾਮਾ ਗੁਰੂ ਜੀ ਨੇ ਭਾਈ ਮੀਹੇ ਨੂੰ ਬਖਸ਼ਿਆ। ਮਹਾਰਾਜ ਕਹਿੰਦੇ, ਲੈ ਭਾਈ ਮੀਹੇ, ਜਾ ਤੂੰ ਜਾ ਕੇ ਸਿੱਖਾਂ ਦੇ ਘਰਾਂ ਦੇ ਅੰਦਰ ਦੂਰ ਦੂਰ ਜਾ, ਤੇਰਾ ਸਤਿਕਾਰ ਹੋਊ, ਸਿੱਖੀ ਦਾ ਪ੍ਰਚਾਰ ਕਰਨਾ ਕਰ। ਇੱਕ ਝੰਡਾ, ਇੱਕ ਦਮਾਮਾ, ਇੱਕ ਦੱਖਣੀ ਬਲਦ। ਇਤਿਹਾਸ ਦੇ ਬੋਲ ਨੇ, ਦੱਖਣੀ ਬਲਦ ਥਾ ਗੁਰ ਕੇ ਡੇਰੇ, ਮੀਂਹੇ ਕੋ ਗੁਰ ਦੀਆ ਉਚੇਰੇ। ਭਗਵਾ ਝੰਡਾ ਏਕ ਦਮਾਮਾ, ਵਿਚਰੋ ਨਿਰਭੈ ਸਿੱਖਣ ਧਾਮਾ। ਗਿਆਨੀ ਗਿਆਨ ਸਿੰਘ ਜੀ ਨੇ ਸ੍ਰੀ ਗੁਰੂ ਪੰਥ ਪ੍ਰਕਾਸ਼ 'ਚ ਲਿਖਿਆ ਹੈ, ਭਗਵਾ ਝੰਡਾ ਏਕ ਦਮਾਮਾ, ਵਿਚਰੋ ਨਿਰਭੈ ਸਿੱਖਣ ਧਾਮਾ। ਐ ਭਾਈ ਮੀਹਾਂ ਜੀ, ਨਿਰਭੈ ਹੋ ਕੇ ਤੇਰਾ ਸਾਰੇ ਸਤਿਕਾਰ ਕਰਨਗੇ, ਤੂੰ ਜਾ ਕਰਕੇ ਗੁਰਸਿੱਖੀ ਦਾ ਪ੍ਰਚਾਰ ਕਰਨਾ ਕਰ। ਗੁਰੂ ਜੀ ਨੇ ਉਸ ਨੂੰ ਵੀ ਇੱਕ ਨਿਸ਼ਾਨ, ਇੱਕ ਝੰਡਾ ਬਖਸ਼ਣਾ ਕੀਤਾ ਸੀ। ਜਦੋਂ ਉਹ ਚੱਲਦਾ ਸੀ ਨੇ ਨਗਾਰਾ ਬਲਦ ਦੇ ਉੱਤੇ ਧਰ ਕੇ ਤੇ ਨਾਲ ਨਿਸ਼ਾਨ ਮੂਹਰੇ ਝੁਲਾਉਂਦਾ ਹੋਇਆ ਇਸ ਤਰ੍ਹਾਂ ਪ੍ਰਚਾਰ ਕਰਦਾ ਰਿਹਾ ਕਿ ਉਹ ਬੜੀ ਸਿੱਖੀ ਸੇਵਕੀ, ਬਹੁਤ ਗੁਰਸਿੱਖੀ ਦਾ ਭਾਈ ਮੀਹੇ ਨੇ ਪ੍ਰਚਾਰ ਕੀਤਾ ਹੈ। Sikh Itihaas ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਤਿਹਾਸ ਵਿੱਚ ਅੱਗੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਸਮੇਂ ਵੀ ਜ਼ਿਕਰ ਆਉਂਦਾ ਹੈ। ਜਦੋਂ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦੀ ਅਖੀਰ ਦੀ ਜੰਗ ਲੜੀ ਆ, ਮੈਂ ਆਰੰਭ ਵਿੱਚ ਬੇਨਤੀ ਕੀਤੀ ਆ ਵੀ ਵੱਖ-ਵੱਖ ਧਰਮਾਂ ਦੇ ਵੀ ਨਿਸ਼ਾਨ, ਜਿੱਥੇ ਗੁਰੂ ਕੀ ਖਾਲਸਾ ਫੌਜ ਦੇ ਨਿਸ਼ਾਨ ਸਨ ਨਾ ਕੇਸਰੀ ਜੰਗ ਦੇ ਸਮੇਂ ਝੂਲਦੇ ਤੇ ਨਗਾਰੇ ਵੱਜਦੇ ਸਨ, ਉੱਥੇ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਕਥਨ ਹੈ, ਜਿਹੜੇ ਉਸ ਵੇਲੇ ਦੋ ਸੂਬੇ ਚੜ੍ਹਾਈ ਕਰਕੇ ਆਏ ਸਨ, ਇੱਕ ਲਾਹੌਰ ਦਾ ਸੂਬਾ ਜ਼ਬਰਦਸਤ ਖਾਂ ਤੇ ਇੱਕ ਸਰਹੰਦ ਦਾ ਸੂਬਾ ਬਜੀਤਾ। ਜਦੋਂ ਅਨੰਦਪੁਰ ਸਾਹਿਬ ਤੇ ਉਹ ਚੜ੍ਹਾਈ ਕਰਕੇ ਆਏ ਨੇ, ਇਤਿਹਾਸ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, 900 ਦਮਾਮੇ ਹੁਤੇ ਅਗਾਰੇ, 900 ਤਾਂ ਨਗਾਰੇ ਸੀ ਉਹਨਾਂ ਦੋਹਾਂ ਦਲਾਂ ਦੇ ਨਾਲ, 900 ਦਮਾਮੇ ਦੁਆਏ ਦਲ ਕੇਰੇ ਤੇ 900 ਝੰਡੇ ਝੂਲੇ ਅਗੇਰੇ, ਹੈਦਰੀ ਝੰਡੇ 900 ਦੋਹਾਂ ਫੌਜਾਂ ਦੇ, ਦੋਹਾਂ ਦਲਾਂ ਦੇ ਸੂਬਿਆਂ ਦੀਆਂ ਦੇ ਅੱਗੇ ਇਸ ਤਰ੍ਹਾਂ ਉਹ ਵੀ ਹੈਦਰੀ ਰੰਗ ਦੇ ਝੂਲਦੇ ਸਨ। ਤੇ ਜਿਵੇਂ ਹੁਣੇ ਆਪ ਕਥਾ ਵਿੱਚ ਸੁਣ ਰਹੇ ਸੀ ਵੀ ਬੜੀਆਂ ਸਿੱਖਾਂ ਦੀਆਂ ਕੁਰਬਾਨੀਆਂ ਇਸ Nishan Sahib ਦੇ ਲਈ ਹੋਈਆਂ ਹਨ। ਇਤਿਹਾਸ ਦੱਸਦਾ ਗੁਰਸੰਗਤ ਜੀ, ਜਦੋਂ ਮੇਰੇ ਚੋਜੀ ਪ੍ਰੀਤਮ guru gobind singh Sahib Ji ਨੇ ਦੂਸਰਾ ਜੰਗ ਅਨੰਦਪੁਰ ਸਾਹਿਬ ਦਾ ਲੜਿਆ, ਉਸ ਦੂਸਰੇ ਜੰਗ ਦੇ ਅੰਦਰ 22 ਧਾਤ ਦੇ ਰਾਜੇ ਫੌਜਾਂ ਤੇ ਉਹਨਾਂ ਨੇ ਜਿੰਨੇ ਰੰਗੜ ਤੇ ਹੋਰ ਸਾਰੇ ਸਨ ਆਮ ਵਹੀਰਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਗੁਰੂ ਜੀ ਦੇ ਵਿਰੋਧ ਵਿੱਚ ਇਕੱਠੇ ਕੀਤਾ ਸੀ। ਜਿਹੜੇ ਇਹ ਰੰਗੜ ਆਦਿਕ ਸਨ, ਉਹਨਾਂ ਦਾ ਜਿਹੜਾ ਆਗੂ ਸੀ ਜਬਤੁੱਲਾ ਭਾਉ, ਇਤਿਹਾਸ ਦੇ ਵਿੱਚ ਉਹਦਾ ਨਾਮ ਆਇਆ ਜਬਤੁੱਲਾ। ਇਤਿਹਾਸ ਵਿੱਚ ਜ਼ਿਕਰ ਹੈ ਉਸ ਵੇਲੇ ਜਿੱਥੇ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ ਜੀ, ਹੋਰ ਗੁਰੂ ਕੇ ਮਹਾਨ ਯੋਧੇ ਅੱਗੇ ਵੱਧ ਵੱਧ ਕੇ ਜੰਗ ਲੜ ਰਹੇ ਸਨ ਤੇ ਗੁਰੂ ਕਾ ਕੇਸਰੀ ਨਿਸ਼ਾਨ ਉਸ ਜੰਗ ਦੇ ਅੰਦਰ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਦੇ ਹੱਥ ਵਿੱਚ ਪਕੜਿਆ ਹੋਇਆ ਸੀ। ਜਿਹੜਾ ਭਾਈ ਮਾਨ ਸਿੰਘ ਜੀ ਜਦੋਂ ਚੋਜੀ ਪ੍ਰੀਤਮ ਮੇਰੇ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਚੱਲੇ ਨੇ ਨਾ, ਨਾਲ ਦੋ ਗੁਰੂ ਕੇ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਸਨ ਤੇ ਉਦੋਂ ਭਾਈ ਮਾਨ ਸਿੰਘ ਜੀ ਵੀ ਨਾਲ ਸਨ। ਇਹ ਦੂਸਰੀ ਜੰਗ ਦੇ ਸਮੇਂ ਗੁਰੂ ਕਾ ਨਿਸ਼ਾਨ ਕੇਸਰੀ ਭਾਈ ਮਾਨ ਸਿੰਘ ਜੀ ਦੇ ਹੱਥ ਵਿੱਚ ਫੜਿਆ ਹੋਇਆ ਤੇ ਭਾਈ ਉਦੇ ਸਿੰਘ ਨਾਲ ਜੰਗ ਦੇ ਅੰਦਰ ਅੱਗੇ ਵੱਧ ਵੱਧ ਕੇ ਤੇ ਗੁਰੂ ਕੇ ਸਾਹਿਬਜ਼ਾਦੇ ਲੜ ਰਹੇ ਨੇ। ਜਿਹੜਾ ਉਹ ਰੰਗੜ ਸੀ ਨਾ ਜਬਤੁੱਲਾ, ਮੈਦਾਨੇ ਜੰਗ ਦੇ ਅੰਦਰ ਅੱਗੇ ਨੂੰ ਵੱਧ ਵੱਧ ਕੇ ਤੇ ਨਾਲ ਆਪਣੇ ਨਾਲ ਦੇ ਸਾਥੀਆਂ ਨੂੰ ਗੁਰੂ ਕੇ ਸਿੰਘਾਂ ਵੱਲ ਨੂੰ ਅੱਗੇ ਵੰਗਾਰ ਕੇ ਚੜ੍ਹ ਰਿਹਾ, ਵੱਧ ਰਿਹਾ ਹੈ। ਤੇ ਬਾਬਾ ਉਦੇ ਸਿੰਘ ਜੀ ਨੇ ਐਸਾ ਵਾਰ ਕੀਤਾ ਜਬਤੁੱਲਾ ਨੂੰ ਮਾਰ ਕਰਕੇ ਧੌਣ ਦੇ ਉੱਤੇ ਕਰਕੇ ਤਲਵਾਰ ਦਾ ਵਾਰ ਸਦਾ ਦੀ ਨੀਂਦ ਸੁਮਾ ਦਿੱਤਾ। ਜਦੋਂ ਸਦਾ ਦੀ ਨੀਂਦ ਸਮਾਇਆ ਤੇ ਉਸੇ ਵੇਲੇ ਭਾਈ ਮਾਨ ਸਿੰਘ ਜੀ ਨੇ ਜਾ ਕੇ ਨਿਸ਼ਾਨ ਜਬਤੁੱਲੇ ਦੀ ਲੋਥ ਦੇ ਕੋਲੇ ਜਾ ਕੇ ਗੱਡ ਦਿੱਤਾ ਹੈ। ਤੇ ਦੁਸ਼ਮਣਾਂ ਨੇ ਯਤਨ ਕੀਤਾ ਵੀ ਇਸ ਦੇ ਸਰੀਰ ਨੂੰ ਜਬਤੁੱਲੇ ਦੀ ਨੂੰ ਉਠਾ ਲਈਏ, ਕਿਉਂਕਿ ਜਿਹਦਾ ਵੀ ਕੋਈ ਸ਼ਹੀਦ ਹੁੰਦਾ ਸੀ ਉਹਨੂੰ ਅਲਜਾਣ ਦਾ ਖਿੱਚ ਕੇ ਆਪਣੇ ਵੱਲ ਨੂੰ ਯਤਨ ਕਰਦੇ ਸਨ। ਉੱਥੇ ਇਤਿਹਾਸ ਦੇ ਬੋਲ ਨੇ, ਮਾਨ ਸਿੰਘ ਕੇ ਪਾਨ ਮੈਂ, ਪਾਨ ਨਾਮ ਹੱਥਾਂ ਦਾ, ਮਾਨ ਸਿੰਘ ਕੇ ਪਾਨ ਮੈਂ ਪਕੜਿਓ ਨਿਸ਼ਾਨ ਮਹਾਨ, ਵਧਿਓ ਅਗਰ ਤਹਿ ਲੋਥ ਢਿੱਗ। ਭਾਈ ਸਾਹਿਬ ਜੀ ਕਹਿੰਦੇ ਭਾਈ ਮਾਨ ਸਿੰਘ ਜੀ ਉਹ ਜਮਤੁੱਲੇ ਦੀ ਲੋਥ ਦੇ ਅੱਗੇ ਜਾ ਖਲੋਤਾ ਹੈ, ਆਏ ਪਰਿਓ ਘਮਸਾਨ। ਤੇ ਉੱਥੇ ਫਿਰ ਇੱਕੇ ਲੱਖ ਦੁਸ਼ਮਣਾਂ ਦਾ ਹੱਲਾ ਦੁਸ਼ਮਣਾਂ ਨੇ ਬੋਲ ਦਿੱਤਾ। ਘਮਸਾਨ ਦਾ ਜੰਗ ਬੜੀ ਲੜਾਈ ਤਕੜੀ ਹੋਈ। ਦੁਸ਼ਮਣ ਨਾ ਤਾਂ ਨਿਸ਼ਾਨ ਨੂੰ ਖੋਹਣਾ ਚਾਹੁੰਦੇ ਨੇ ਵੀ ਸਿੰਘਾਂ ਦੇ ਨਿਸ਼ਾਨ ਨੂੰ ਖੋਹ ਕੇ ਲੈ ਜਾਈਏ ਤੇ ਨਾ ਜਮਤੁੱਲੇ ਦੀ ਲੋਥ ਨੂੰ ਲਿਜਾਣਾ ਚਾਹੁੰਦੇ ਹਨ। ਭਾਈ ਸਾਹਿਬ ਜੀ ਲਿਖਦੇ ਨੇ ਇੱਥੇ, ਕਹਿੰਦੇ ਭਾਈ ਸਾਹਿਬ ਭਾਈ ਮਾਨ ਸਿੰਘ ਕੇ ਪਾਨ ਮੈਂ ਪਕੜਿਓ ਨਿਸ਼ਾਨ ਮਹਾਨ, ਵਧਿਓ ਅਗਰ ਤਹਿ ਲੋਥ ਢਿੱਗ, ਆਏ ਪਰਿਓ ਘਮਸਾਨ। ਗੁਰ ਕੇ ਨਿਸ਼ਾਨ ਪਰ ਘਾਲੇ ਹੇਲਾ, ਤਉ ਲੋਥ ਜੁਤ ਲੈਣ ਦੁਹੇਲਾ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਗੁਰੂ ਕੇ ਨਿਸ਼ਾਨ ਦੇ ਉੱਪਰ ਨੂੰ ਬੜੇ ਹਮਲੇ ਕਰਦੇ ਨੇ ਦੁਸ਼ਮਣ, ਪਰ ਭਾਈ ਮਾਨ ਸਿੰਘ ਤਕੜਾ ਹੋ ਕੇ Nishan Sahib ਨੂੰ ਪਕੜ ਕੇ ਅੱਗੇ ਖਲੋਤਾ ਹੈ। ਪਰ ਦੁਸ਼ਮਣ ਨਾ ਗੁਰੂ ਉਸ ਦੀ ਜਮਤੁੱਲੇ ਦੀ ਲੋਥ ਨੂੰ ਲਿਜਾ ਸਕੇ ਨੇ ਤੇ ਨਾ ਹੀ ਭਾਈ ਮਾਨ ਸਿੰਘ ਦੇ ਹੱਥੋਂ Nishan Sahib ਨੂੰ ਕਿਸੇ ਤਰ੍ਹਾਂ ਕੋਈ ਠੇਸ ਪਹੁੰਚਾ ਚੁੱਕੇ ਨੇ। ਅੱਗੇ ਜਾ ਕੇ ਭਾਈ ਸਾਹਿਬ ਜੀ ਨੇ ਇੱਥੋਂ ਤੱਕ ਲਿਖਿਆ ਹੈ, ਗੁਰ ਕੇ ਨਿਸ਼ਾਨ, ਗੁਰ ਨਿਸ਼ਾਨ ਕੇ ਬਣੇ ਰਖਵਾਰੇ, ਕਸੇ ਤੁਫੰਗਣ ਕਸ ਕਸ ਮਾਰੇ। ਕਹਿੰਦੇ ਗੁਰੂ ਸਾਹਿਬ ਜੀ ਆਪ ਵੀ ਚੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਗੁਰੂ ਕਾ ਖਾਲਸਾ, ਗੁਰੂ ਕੇ ਸਿੰਘ ਤੱਕ ਤੱਕ ਕੇ ਗੋਲੀਆਂ ਦੁਸ਼ਮਣਾਂ ਦੇ ਵੱਲ ਨੂੰ ਮੀਂਹ ਬਰਸਾ ਰਹੇ ਨੇ ਗੋਲੀਆਂ ਦਾ, ਪਰ ਭਾਈ ਮਾਨ ਸਿੰਘ ਦੇ ਹੱਥ ਦੇ ਵਿੱਚ ਜਿਹੜਾ ਪਕੜਿਆ ਹੋਇਆ ਨਿਸ਼ਾਨ ਆ, ਉਹਦੇ ਨੇੜੇ ਨਹੀਂ ਕਿਸੇ ਦੁਸ਼ਮਣ ਨੂੰ ਲੱਗਣ ਦਿੱਤਾ। ਬੜੀਆਂ ਕੁਰਬਾਨੀਆਂ ਇਸ ਨਿਸ਼ਾਨ ਸਾਹਿਬ ਦੀ ਰੱਖਿਆ ਲਈ ਤੇ ਖਾਲਸੇ ਦੇ ਝੰਡੇ ਨੂੰ ਸਦਾ ਝੁਲਾਉਣ ਲਈ ਹੋਈਆਂ ਹਨ। ਗੁਰਸੰਗਤ ਜੀ, ਇਤਿਹਾਸ ਵਿੱਚ ਜ਼ਿਕਰ ਹੈ ਜਿੱਥੇ 1665 ਸੰਮਤ ਬਿਕਰਮੀ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਿਸ਼ਾਨ ਸਾਹਿਬ ਝੁਲਾਇਆ ਹੈ। ਇਸੇ ਤਰ੍ਹਾਂ ਇਤਿਹਾਸ ਦਾ ਕਥਨ ਹੈ, ਭੰਗੀਆਂ ਦੀ ਮਿਸਲ ਦੇ ਜਥੇਦਾਰ ਸਰਦਾਰ ਝੰਡਾ ਸਿੰਘ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਪਹਿਲਾ ਨਿਸ਼ਾਨ ਝੁਲਾਇਆ, ਇਤਿਹਾਸ ਦਾ ਇਹ ਕਥਨ ਹੈ। ਉਸ ਤੋਂ ਬਾਅਦ ਸੰਤ ਬਾਬਾ ਪ੍ਰੀਤਮ ਸਿੰਘ ਜੀ ਤੇ ਸੰਤ ਬਾਬਾ ਸੰਤੋਖ ਦਾਸ ਜੀ ਜਿਹੜੇ ਉਦਾਸੀ ਸਾਧੂ ਸਨ, ਇਹਨਾਂ ਨੇ ਵੀ ਨਿਸ਼ਾਨ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਕੋਲ ਇੱਕ ਵੱਡਾ, ਬਹੁਤ ਵੱਡਾ, ਉਸ ਤੋਂ ਬਾਅਦ ਉਹਦੀ ਸੇਵਾ ਕੀਤੀ ਆ। ਵਿਸਥਾਰ ਵਿੱਚ ਨਹੀਂ ਮੈਂ ਜਾਣਾ। ਸਮੇਂ ਦੇ ਨਾਲ ਉਹ ਜਿਹੜਾ ਉਸ ਸਮੇਂ ਦੇ ਅੰਦਰ ਜਿਵੇਂ ਹੁਣੀ ਇੱਥੇ ਜ਼ਿਕਰ ਕੀਤੇ ਗਏ ਨੇ ਵੀ ਪਹਿਲਾਂ ਜਦੋਂ ਇਹ ਸਥਾਨ ਹੋਂਦ ਵਿੱਚ ਆਇਆ ਵੀ ਕਿਵੇਂ ਬਹੁਤ ਸਤਿਕਾਰਯੋਗ ਗਿਆਨੀ ਅਮਰਵੀਰ ਸਿੰਘ ਜੀ ਦੱਸ ਰਹੇ ਸਨ ਵੀ ਛੋਟਾ ਪੈਪ ਇੱਕ, ਵੀ ਉਦੋਂ ਐਸੇ ਸਾਧਨ ਨਹੀਂ ਸੀ। ਉਸ ਸਮੇਂ ਦਾ ਵੀ ਜਿਹੜਾ ਇਤਿਹਾਸ ਅਸੀਂ ਪੜ੍ਹਦੇ ਹਾਂ, ਇਸ ਤਰ੍ਹਾਂ ਦੇ ਸਾਧਨ ਨਹੀਂ ਸੀ। ਜ਼ਿਕਰ ਹੈ ਵੀ ਇੱਕ ਲੱਕੜ ਦਾ ਹੀ ਬਹੁਤ ਵੱਡਾ ਨਿਸ਼ਾਨ ਲੈ ਕੇ ਇਹ ਉਦਾਸੀ ਸਾਧੂਆਂ ਨੇ ਝੁਲਾਵਣਾ ਕੀਤਾ ਸੀ। ਸਮਾਂ ਬੀਤਦਾ ਗਿਆ, ਸਮੇਂ ਦੇ ਨਾਲ ਤੇਜ਼ ਹਵਾ ਦੇ ਵੇਗ ਨੂੰ ਨਾ ਸਹਿੰਦਿਆਂ ਹੋਇਆਂ ਨਿਸ਼ਾਨ ਫਿਰ ਗਿਰਿਆ ਕੁਝ ਚਿਰ ਬਾਅਦ। ਸਮੇਂ ਦੇ ਨਾਲ ਅੱਗੇ ਮਹਾਰਾਜਾ ਸ਼ੇਰ ਸਿੰਘ ਜੀ ਨੇ ਵੀ ਜਿਹੜੇ ਆ ਦੋ ਨਿਸ਼ਾਨ ਝੂਲਦੇ ਨੇ, ਇੱਕ ਨਿਸ਼ਾਨ ਮਹਾਰਾਜਾ ਸ਼ੇਰ ਸਿੰਘ ਜੀ ਨੇ ਤੇ ਇੱਕ ਸਰਦਾਰ ਦੇਸਾ ਸਿੰਘ ਜੀ ਮਜੀਠੀਏ ਨੇ, ਇਹ ਜਿਹੜੇ ਦੋ ਨਿਸ਼ਾਨ ਸਾਹਿਬ ਝੂਲਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ, ਇਹਨਾਂ ਦੀਆਂ ਸੇਵਾਵਾਂ ਕੀਤੀਆਂ ਨੇ। ਇਤਿਹਾਸ ਦੇ ਅੰਦਰ ਜ਼ਿਕਰ ਆਉਂਦਾ ਹੈ, ਦੋਏ ਨਿਸ਼ਾਨ ਝੁਲਾਏ ਗਏ ਹਨ। ਸਮਾਂ ਬੀਤਦਾ ਗਿਆ ਹੈ। ਅਤੀ ਸਤਿਕਾਰਯੋਗ ਇਸ ਸੰਪਰਦਾ ਦੇ ਮੁਖੀ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਇਤਿਹਾਸ ਦੱਸਦਾ ਸ੍ਰੀ ਅੰਮ੍ਰਿਤਸਰ ਸਾਹਿਬ ਮੰਜੀ ਸਾਹਿਬ ਕਥਾ ਕਰਦੇ ਸਨ। ਹਰ ਸਾਲ ਹੀ ਸੰਪਰਦਾਈ ਮਹਾਂਪੁਰਖ ਉੱਥੇ ਜਾ ਕੇ ਕਥਾ ਕਰਦੇ। ਦਾਸ ਵੀ ਜਦੋਂ ਜਥੇ ਚ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਨਾਲ ਪੜ੍ਹਦਾ ਸੀ, ਉਸ ਵੇਲੇ ਵੀ ਹਰ ਸਾਲ ਸੰਤ ਕਰਤਾਰ ਸਿੰਘ ਜੀ ਖਾਲਸਾ ਅੰਮ੍ਰਿਤਸਰ ਮੰਜੀ ਸਾਹਿਬ ਕਥਾ ਕਰਿਆ ਕਰਦੇ, ਕਿੰਨਾ ਕਿੰਨਾ ਚਿਰ ਰਿਹਾ ਕਰਦੇ ਸਨ। ਇਸੇ ਤਰ੍ਹਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਜਦੋਂ ਉੱਥੇ ਕਥਾ ਕਰਦੇ ਸਨ, ਇੱਕ ਉਸ ਵੇਲੇ ਆਤਮਾ ਰਾਮ ਜੋ ਸਹਿਜਧਾਰੀ ਸਿੱਖ ਸੀਗਾ, ਉਹਦੇ ਘਰ ਵਿੱਚ ਸੰਤਾਨ ਵੀ ਕੋਈ ਨਹੀਂ ਸੀ। ਬਹੁਤ ਅਮੀਰ ਸੀ, ਬਹੁਤ ਧਨਾਢ ਸੀਗਾ। ਉਹਨੇ ਮਹਾਂਪੁਰਸ਼ਾਂ ਦੇ ਕੋਲ ਬੇਨਤੀ ਕੀਤੀ ਵੀ ਮਹਾਂਪੁਰਖੋ, ਮੈਂ ਕੋਈ ਸੇਵਾ ਕਰਨੀ ਚਾਹੁੰਦਾ ਹਾਂ, ਪਰ ਮੇਰੇ ਘਰ ਦੇ ਅੰਦਰ ਕੋਈ ਸੰਤਾਨ ਨਹੀਂ ਹੈ।
ਆਪ ਕਿਰਪਾ ਕਰੋ। ਇਤਿਹਾਸ ਦੱਸਦਾ, ਸੁਣਿਆ ਸਿਆਣੇ ਵਿਦਵਾਨਾਂ ਤੋਂ ਅਤੇ ਸੱਤੋ ਕੀ ਗਲੀ ਵਾਲੇ ਟੀਕਾ ਜੋ ਲਿਖਿਆ ਅਮੀਰ ਭੰਡਾਰ, ਉਹਦੀ 10ਵੀਂ ਪੋਥੀ ਦੇ ਵਿੱਚ ਵੀ ਜ਼ਿਕਰ ਕੀਤਾ ਸੰਤ ਗਿਆਨੀ ਕਿਰਪਾਲ ਸਿੰਘ ਜੀ ਨੇ ਟੀਕੇ ਦੀ 10ਵੀਂ ਪੋਥੀ ਦੇ ਅੰਦਰ ਵੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਉਸ ਨੂੰ ਆਤਮਾ ਰਾਮ ਜੀ ਨੂੰ ਕਿਹਾ ਵੀ ਚੰਗਾ ਜੇ ਤੂੰ ਸੇਵਾ ਕਰਦਾ ਹੈ, ਗੁਰੂ ਰਾਮਦਾਸ ਨੇ ਤੈਨੂੰ ਮਾਇਆ ਬਖਸ਼ਿਸ਼ ਕੀਤੀ ਆ, ਜਿਹੜੇ ਦੋ ਨਿਸ਼ਾਨ ਝੂਲਦੇ ਨੇ, ਸੋਨੇ ਦੀ ਸੇਵਾ ਕਰ, ਸੋਨੇ ਦੇ ਨਿਸ਼ਾਨ ਸਾਹਿਬ ਲਗਾ, ਸੋਨਾ ਲਗਾਵਣਾ ਕਰ ਨਿਸ਼ਾਨਾਂ ਦੇ ਉੱਤੇ, ਨਿਸ਼ਾਨ ਸਾਹਿਬਾਂ ਤੇ। ਫਿਰ ਮਹਾਂਪੁਰਖਾਂ ਦੇ ਬਚਨਾਂ ਦੇ ਨਾਲ ਉਸ ਆਤਮਾ ਰਾਮ ਨੇ ਜਿਹੜੇ ਆ ਦੋ ਨਿਸ਼ਾਨ ਸਾਹਿਬ ਸੁਨਹਿਰੀ ਝੂਲਦੇ ਨੇ ਨਾ ਅਕਾਲ ਤਖਤ ਸਾਹਿਬ ਦੇ ਸਨਮੁਖ ਝੰਡੇ ਬੂਟੇ ਸਥਾਨ ਦੇ ਉੱਤੇ, ਸੋਨੇ ਦੀ ਸੇਵਾ ਉਸ ਆਤਮਾ ਰਾਮ ਜੀ ਨੇ ਉਹ ਸੋਨੇ ਦੀ ਸੇਵਾ ਕੀਤੀ। ਸੋਨੇ ਦੀ ਸੇਵਾ ਕਰਨ ਤੋਂ ਬਾਅਦ ਤੇ ਫਿਰ ਉਸਨੇ ਮਹਾਂਪੁਰਖਾਂ ਦੇ ਕੋਲ ਬੇਨਤੀ ਕੀਤੀ ਵੀ ਮਹਾਂਪੁਰਖੋ, ਹੋਰ ਕਿਰਪਾ ਕਰੋ, ਦੱਸੋ ਕੋਈ ਹੁਕਮ, ਕਿਵੇਂ ਗੁਰੂ ਕੀ ਖੁਸ਼ੀ ਹੋਵੇ। ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਕਹਿਣ ਲੱਗੇ, ਆਤਮਾ ਰਾਮ, ਫਿਰ ਜੇ ਖੁਸ਼ੀ ਲੈਣੀ ਆ ਤਾਂ ਮੀਰ ਪੀਰ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ ਤੇ ਅੰਮ੍ਰਿਤ ਛਕ ਕੇ ਫਿਰ ਹੁਣ ਗੁਰੂ ਕਾ ਸਿੰਘ ਸਜ ਜਾ। ਜਦੋਂ ਕਹਿੰਦੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਕਿਹਾ ਵੀ ਸਿੰਘ ਸਜ, ਖੁਸ਼ੀਆਂ ਗੁਰੂ ਕੀਆਂ ਫੇਰ ਹੋਣਗੀਆਂ। ਤੇ ਆਤਮਾ ਰਾਮ ਨੇ ਅੱਗੋਂ ਸ਼ਰਤ ਰੱਖ ਦਿੱਤੀ, ਮਹਾਂਪੁਰਖੋ, ਮੈਂ ਸਿੰਘ ਸਜਣ ਲਈ ਤਿਆਰ ਹਾਂ, ਪਰ ਸ਼ਰਤ ਇਹ ਆ ਪੰਜ ਪਿਆਰਿਆਂ 'ਚ ਤੁਸੀਂ ਸ਼ਾਮਲ ਹੋਵੋ। ਉੱਥੇ 10ਵੀਂ ਪੋਥੀ 'ਚ ਵੀ ਜ਼ਿਕਰ ਹੈ। ਹੁਣ ਤੁਹਾਨੂੰ ਪਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਤੇ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਉਸ ਵੇਲੇ ਉਸ ਦੀ ਬੇਨਤੀ ਮੰਨ ਕੇ ਵੀ ਆਤਮਾ ਰਾਮ ਸਿੰਘ ਸਜੂਗਾ। ਕਹਿਣ ਲੱਗੇ, ਚੰਗਾ ਆਤਮਾ ਰਾਮ, ਜੇ ਤੂੰ ਸਿੰਘ ਸਜਣ ਲਈ ਮੇਰਾ ਕਿਹਾ ਮੰਨਿਆ ਨਾ, ਮੈਂ ਪੰਜ ਪਿਆਰਿਆਂ 'ਚ ਸ਼ਾਮਲ ਹੋਣ ਲਈ ਵੀ ਤਿਆਰ ਹਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਕੀ ਪੰਜ ਪਿਆਰੇ ਸ਼ਾਮਲ ਹੋਣਗੇ, ਮੈਂ ਇਹਨਾਂ ਦੇ ਨਾਲ ਸ਼ਾਮਲ ਹੋ ਕਰਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਪੰਜ ਪਿਆਰਿਆਂ 'ਚ ਸ਼ਾਮਲ ਹੋ ਕੇ ਤੈਨੂੰ ਅੰਮ੍ਰਿਤ ਛਕਾਵਾਂਗੇ। ਉੱਥੇ ਜ਼ਿਕਰ ਹੈ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਆਪ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਹੋਏ ਤੇ ਉਸ ਵੇਲੇ ਉਹਨਾਂ ਨੂੰ ਅੰਮ੍ਰਿਤ ਛਕਾਇਆ। ਆਤਮਾ ਰਾਮ ਤੋਂ ਆਤਮਾ ਸਿੰਘ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਚੋਜੀ ਪ੍ਰੀਤਮ ਗੁਰੂ ਰਾਮਦਾਸ ਗੁਰੂ ਹਰਗੋਬਿੰਦ ਜੀ ਨੇ ਉਸ ਆਤਮਾ ਰਾਮ ਦੇ ਘਰ ਸੰਤਾਨ ਵੀ ਬਖਸ਼ਿਸ਼ ਕੀਤੀ। ਬੜੀਆਂ ਰਹਿਮਤਾਂ ਗੁਰੂ ਪਾਤਸ਼ਾਹ ਦੀਆਂ ਵਰਤੀਆਂ ਹਨ। ਇਸ ਵਾਸਤੇ ਗੁਰ ਸੰਗਤ ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਂ ਹੋਰ।